ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ
ਜੈ।
ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ, ਇਹ ਜਿਹੜੀ ਸਟ੍ਰਾਈਕ ਕੀਤੀ ਗਈ ਹੈ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ, ਏਅਰ ਫੋਰਸ ਵੱਲੋਂ?
ਆਤੰਕਵਾਦੀ ਕਹਿੰਦੇ ਸੀ ਵੀ ਤੁਹਾਡੇ ਜਾ ਕੇ ਮੋਦੀ ਨੂੰ ਕਹਿ ਦਿਓ ਵੀ ਤੁਹਾਡੀਆਂ ਅਸੀਂ ਸੰਧੂਰ ਜਿਹੜੇ ਆ ਤੁਹਾਡੇ ਅੱਜ ਅਸੀਂ ਮਿਟਾ ਦਿੱਤੇ ਆ, ਤੇ ਉਸ ਦਾ ਜਿਹੜਾ ਸਾਡੀ ਭਾਰਤੀ ਸੈਨਾ ਨੇ ਜਿਹੜਾ ਉਹਦਾ ਬਦਲਾ ਲਿਆ। ਸਾਬਕਾ ਸੈਨਿਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣੇ ਹਥਿਆਰਾਂ ਨੂੰ ਤੇਲ ਲਾ ਕੇ ਫੁੱਲ ਲਾ ਕੇ ਰੱਖੋ, ਪਤਾ ਨਹੀਂ ਕਦੋਂ ਲੋੜ ਪੈ ਜਾਣੀ ਆ। ਜੋ ਵੀ ਸਾਡੇ ਦੇਸ਼ ਦੇ ਉੱਤੇ ਮਾੜੀ ਨਜ਼ਰ ਰੱਖੇਗਾ, ਉਹਨੂੰ ਇਸੇ ਤਰ੍ਹਾਂ ਹੀ ਕੁਚਲਿਆ ਜਾਵੇਗਾ। ਮੈਂ ਆਪਣੇ ਦੇਸ਼ ਦਾ ਨਮਕ ਖਾਧਾ। ਮੈਂ ਜੇ ਮੈਨੂੰ ਹੁਣ ਮੌਕਾ ਮਿਲਦਾ ਜੰਗ ਵਿੱਚ ਜਾਣ ਦਾ, ਮੈਨੂੰ ਕਾਲ ਆਉਂਦੀ ਆ, ਮੈਨੂੰ ਜਾਣਾ ਪੈਂਦਾ ਵਾ, ਤਾਂ ਮੈਂ ਬੜੀ ਖੁਸ਼ੀ ਦੇ ਨਾਲ ਜਾਊਂਗਾ।
ਔਰ ਜਿੰਨੇ ਵੀ ਸਾਬਕਾ ਸੈਨਿਕ, ਜਿੰਨੇ ਵੀ ਭਾਰਤ ਦੇ ਸਾਬਕਾ ਸੈਨਿਕ ਆ, ਮੈਂ ਉਹਨਾਂ ਨੂੰ ਇਹੋ ਅਪੀਲ ਕਰੂੰਗਾ ਕਿ ਮਤਲਬ ਤਿਆਰ ਬਰ ਤਿਆਰ ਰਹੋ, ਆਪਾਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ। ਔਰ ਜਿੱਦਾਂ ਪਹਿਲੋਂ ਵੀ ਸਾਨੂੰ ਗੋਲੀ ਖਾਣ ਦਾ ਜਜ਼ਬਾ ਸੀ, ਅਸੀਂ ਅੱਗੇ ਹੋ ਕੇ ਲੜਦੇ ਹਾਂ, ਔਰ ਅੱਜ ਵੀ ਸਾਨੂੰ ਉਹੀ ਜਜ਼ਬਾ, ਅਸੀਂ ਅੱਗੇ ਜਾ ਕੇ ਲੜਾਂਗੇ।
ਜੰਗਾਂ ਜਿਹੜੀਆਂ ਕਿਸੇ ਮਸਲੇ ਦਾ ਹੱਲ ਨਹੀਂ ਹੈ। ਮੈਂ ਜੇ ਪਾਕਿਸਤਾਨ ਸਾਡੇ ਤੇ ਅਟੈਕ ਕਰੇਗਾ ਤਾਂ ਉਹਦਾ ਉਹਦਾ ਚਾਰ ਗੁਣਾ ਜ਼ਿਆਦਾ ਹੀ ਜਵਾਬ ਦੇਵਾਂਗੇ। ਤੇ ਅਸੀਂ ਤੇ ਵੇਸੋ ਸ਼ਾਂਤੀ ਚਾਹੁੰਦੇ ਆ, ਪਰ ਨਹੀਂ ਜੇ ਮੰਨੇਗਾ ਤੇ ਫਿਰ ਅਸੀਂ ਸਿੱਧੇ ਉਹਨਾਂ ਨਾਲ। ਵੇਖੋ, ਜੰਗ ਜੰਗ ਕਹਿਣਾ ਬੜਾ ਸੌਖਾ ਹੈ, ਪਰ ਜਦੋਂ ਜੰਗਾਂ ਲੱਗਦੀਆਂ ਵਾ, ਜਦੋਂ ਲੋਕਾਂ ਦਾ ਨੁਕਸਾਨ ਹੁੰਦਾ ਵਾ, ਜਾਨਾਂ ਜਾਂਦੀਆਂ ਵਾ, ਬੰਦਾ ਆਰਥਿਕ ਤੌਰ ਤੇ ਪਿੱਛੇ ਚੱਲ ਜਾਂਦਾ, ਦੇਸ਼ ਪਿੱਛੇ ਚਲਿਆ ਜਾਂਦਾ, ਫਿਰ ਪਤਾ ਲੱਗਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਨਾਲ। ਪਹਿਲਗਾਮ ਦੇ ਹਮਲੇ ਤੋਂ ਬਾਅਦ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਦੇਸ਼ ਵਿੱਚ, ਦੋਵਾਂ ਦੇਸ਼ਾਂ ਵਿੱਚ ਜਿਹੜਾ ਕਿ ਤਣਾਅ ਵੱਧ ਗਿਆ ਵਾ ਅਤੇ ਉਸ ਤੋਂ ਬਾਅਦ ਭਾਰਤ ਨੇ ਜਿਹੜਾ ਕਿ ਏਅਰ ਸਰਜੀਕਲ ਸਟ੍ਰਾਈਕ ਕੀਤੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਪਾਕਿਸਤਾਨ ਦੇ ਜਾ ਕੇ ਹਮਲਾ ਕੀਤਾ ਅਤੇ ਪਾਕਿਸਤਾਨ ਦੇ ਜਿਹੜੇ ਨੇ ਕਾਫੀ ਲੋਕ ਜਿਹੜੇ ਨੇ ਅ, ਮੌਤ ਹੀ ਹੋ ਗਈ ਆ ਤੇ ਘਾਇਲ ਵੀ ਹੋ ਗਏ ਨੇ। ਇਸ ਤਮਾਮ ਦਾ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਾਬਕਾ ਫੌਜੀ, ਕਿਉਂਕਿ ਫੌਜੀਆਂ ਦਾ ਬੜਾ ਅਹਿਮ ਰੋਲ ਆ, ਜਿਵੇਂ ਕਿ ਏਅਰ ਫੋਰਸ ਦੇ ਫੌਜੀ ਨੇ, ਉੱਥੇ ਸਾਡੇ ਭਾਰਤ ਦੇਸ਼ ਦੇ ਜਿਹੜੇ ਫੌਜੀ ਨੇ ਹਮੇਸ਼ਾ ਆਪਣੇ ਦੇਸ਼ ਦੇ ਵਾਸਤੇ ਅ, ਜਾਨ ਜਿਹੜੀ ਨਿਛਾਵਰ ਕਰਨ ਵਾਸਤੇ ਰਹਿੰਦੇ ਨੇ। ਸਾਬਕਾ ਫੌਜੀ ਸਾਡੇ ਨਾਲ ਗੱਲਬਾਤ ਕਰਾਂਗੇ। ਥਾਂਦੇ ਜੀ, ਅ, ਕਿਸ ਤਰ੍ਹਾਂ ਦੇਖਦੇ ਹੋ ਥਾਂਦੇ ਸਾਹਿਬ, ਤੁਸੀਂ ਫੌਜ 'ਚ ਸੇ- ਬੜੀ ਚਿਰ ਸੇਵਾ ਨਿਭਾਈ ਆ, ਡਿਊਟੀ ਨਿਭਾਈ ਆ ਅਤੇ ਦੇਸ਼ ਨੂੰ ਬੜਾ ਤੁਹਾਡੇ ਤੇ ਮਾਣ ਵੀ ਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ, ਇਹ ਜਿਹੜੀ ਸਟ੍ਰਾਈਕ ਕੀਤੀ ਗਈ ਹੈ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ, ਏਅਰ ਫੋਰਸ ਵੱਲੋਂ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਚੀਜ਼ ਨੂੰ ਕਵਰ ਕਰਨ ਵਾਸਤੇ ਆਏ ਜੋ। ਅਸੀਂ ਜੋ ਸਾਬਕਾ ਫੌਜੀ ਹਾਂ, ਅਸੀਂ ਆਪਣੇ ਦੇਸ਼ ਦਾ ਨਮਕ ਖਾਧਾ। ਜਿਹੜੀ ਪਹਿਲਗਾਮ 'ਚ ਹਮਲਾ ਹੋਇਆ ਵਾ, ਇਹਨਾਂ ਨੇ ਆਤੰਕਵਾਦੀਆਂ ਨੇ ਸਾਡੇ ਮਜ਼ਲੂਮ ਬੱਚੇ, ਜਵਾਨ ਜਿਹੜੇ ਵਿਚਾਰੇ ਨਵਾਂ ਨਵਾਂ ਵਿਆਹ ਕਰਕੇ ਗਏ ਸੀ, ਉਹਨਾਂ ਨੂੰ ਬੇਰਹਿਮੀ ਦੇ ਨਾਲ ਉੱਥੇ ਕਤਲ ਕਰ ਦਿੱਤਾ ਗਿਆ, ਗੋਲੀਆਂ ਮਾਰ ਦਿੱਤੀਆਂ ਗਈਆਂ, ਤੇ ਸਾਡੇ ਮਨਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਰੋਸ ਆ। ਮੈਂ ਆਪਣੀ ਭਾਰਤੀ ਸੈਨਾ ਦੇ ਉੱਤੇ ਮੈਨੂੰ ਬਹੁਤ ਗਰਵ ਆ, ਕਿਉਂਕਿ ਮੈਂ ਸਾਬਕਾ ਫੌਜੀ ਆ। ਸਾਡਾ ਜਿਹੜਾ ਖੂਨ ਹੈ ਨਾ, ਇਹ ਬਹੁਤ ਖੌਲ ਜਾਂਦਾ ਜਦੋਂ ਇਹੋ ਜਿਹਾ ਸਾਡੀ ਆਵਾਮ ਤੇ ਸਾਡੇ ਮਜ਼ਲੂਮ ਲੋਕਾਂ ਤੇ ਜਿਹੜਾ ਆਤੰਕੀ ਹਮਲੇ ਹੁੰਦੇ ਆ, ਇਸ ਉੱਤੇ ਸਾਨੂੰ ਬਹੁਤ ਜ਼ਿਆਦਾ ਮਤਲਬ ਗੁੱਸਾ ਆਉਂਦਾ ਵਾ। ਤੇ ਮੈਂ ਆਪਣੀ ਸੈਨਾ ਦਾ, ਦਿਲੋਂ ਸਲੂਟ ਕਰਦਾ ਜਿਨ੍ਹਾਂ ਨੇ ਆਪਰੇਸ਼ਨ ਸੰਧੂਰ, ਜਿਹੜਾ ਆਤੰਕਵਾਦੀ ਕਹਿੰਦੇ ਸੀ ਵੀ ਤੁਹਾਡੇ ਜਾ ਕੇ ਮੋਦੀ ਨੂੰ ਕਹਿ ਦਿਓ ਵੀ ਤੁਹਾਡੀਆਂ ਅਸੀਂ ਸੰਧੂਰ ਜਿਹੜੇ ਆ ਤੁਹਾਡੇ ਅੱਜ ਅਸੀਂ ਮਿਟਾ ਦਿੱਤੇ ਆ, ਤੇ ਉਸ ਦਾ ਜਿਹੜਾ ਸਾਡੀ ਭਾਰਤੀ ਸੈਨਾ ਨੇ ਜਿਹੜਾ ਉਹਦਾ ਬਦਲਾ ਲਿਆ, ਮੈਂ ਉਹਨਾਂ ਨੂੰ ਦਿਲੋਂ ਸਲੂਟ ਕਰਦਾ। ਤੇ ਬਾਕੀ ਜੋ ਸਥਿਤੀ ਹੁਣ ਬਣੀ ਹੋਈ ਆ ਜੰਗ ਦੀ ਦੇਸ਼ ਦੇ ਉੱਤੇ, ਮੈਂ ਆਪਣੇ ਆਵਾਮ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਘਬਰਾਉਣ ਦੀ ਲੋੜ ਨਹੀਂ ਆ। ਸਾਡੀ ਸੈਨਾ ਬਹੁਤ ਅਵਲ ਦਰਜੇ ਦੀ ਸੈਨਾ ਹੈ ਔਰ ਸਾਡੇ ਸਾਬਕਾ ਫੌਜੀ ਜੋ ਹੈ, ਅਸੀਂ ਤਾਂ ਤਿਆਰ ਬਰ ਤਿਆਰ ਆ। ਜੇ ਸਾਨੂੰ ਮੌਕਾ ਮਿਲਦਾ ਇਸ ਜੰਗ ਦੇ ਵਿੱਚ ਭਾਗ ਲੈਣ ਦਾ ਤੇ ਅਸੀਂ ਚੌਵੀ ਘੰਟੇ ਵਾਸਤੇ ਤਿਆਰ ਆ। ਸਾਡੇ ਸਾਬਕਾ ਫੌਜੀਆਂ ਕੋਲ ਹਥਿਆਰ ਵੀ ਆ, ਸਾਰਾ ਕੁਝ ਇਹ ਸਿਸਟਮ ਰੱਖਿਆ ਵਾ। ਮੈਂ ਆਪਣੇ ਸਾਬਕਾ ਸੈਨਿਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣੇ ਹਥਿਆਰਾਂ ਨੂੰ ਤੇਲ ਲਾ ਕੇ ਫੁੱਲ ਥਰੂ ਲਾ ਕੇ ਰੱਖੋ, ਪਤਾ ਨਹੀਂ ਕਦੋਂ ਲੋੜ ਪੈ ਜਾਣੀ ਆ। ਤੇ ਅਸੀਂ ਆਪਣੀ ਜਨਤਾ ਦੇ ਨਾਲ ਆ। ਬਾਕੀ ਜਿਤਨਾ ਐਡਮਿਨਿਸਟ੍ਰੇਟਰ ਆ, ਅਸੀਂ ਆਪਣੇ ਜਿੰਨੇ ਪੰਜਾਬ ਦੇ ਸਾਬਕਾ ਫੌਜੀ ਆ, ਐਡਮਿਨਿਸਟ੍ਰੇਟਰ ਨਾਲ ਮਿਲ ਕੇ ਸਿਵਲ ਆਵਾਮ ਦੀ ਜੋ ਬਾਰਡਰ ਸਰਹੱਦੀ ਸਰਹੱਦੀ ਏਰੀਆ ਦੇ ਲੋਕ ਆ, ਅਸੀਂ ਉਹਨਾਂ ਦੀ ਸੇਵਾ ਵਿੱਚ ਚੌਵੀ ਘੰਟੇ ਵਾਸਤੇ ਤਿਆਰ ਆ।
ਪਰ ਗੱਲ ਕਰੀਏ ਥਾਂਦਰਾ ਸਾਹਿਬ, ਅਸੀਂ ਦੇਖਿਆ ਵੀ ਖਾਸ ਕਰਕੇ ਜਿਹੜੇ ਫੌਜੀ ਨਾਲ ਤੁਸੀਂ ਜਿਵੇਂ ਪਹਿਲਾਂ ਸੇਵਾ ਨਿਭਾਈ ਆ ਫੌਜ ਵਿੱਚ, ਤੁਹਾਡੇ ਸਮੇਂ ਤੋਂ ਹੁਣ ਦੀ ਜਿਹੜੀ ਲੜਾਈ ਆ, ਹੁਣ ਦੀ ਫੌਜ ਵਿੱਚ ਕਿੰਨਾ ਕੁ ਫਰਕ ਆ? ਕਿਉਂਕਿ ਪਹਿਲਾਂ ਲੜਾਈਆਂ ਹੁੰਦੀਆਂ ਸੀ ਤੋਪਾਂ ਦੇ ਨਾਲ, ਟੈਂਕਾਂ ਦੇ ਨਾਲ, ਗੋਲੀਆਂ ਦੇ ਨਾਲ। ਹੁਣ ਜਿਹੜੀ ਜੱਤ ਲੜਾਈ ਹੋਣ ਲੱਗ ਪਈ ਆ, ਏਅਰ ਫੋਰਸ ਦੇ ਨਾਲ ਲੜਾਈਆਂ ਪਈਆਂ, ਹੁਣ ਘਰ ਵਿੱਚ ਬੈਠੇ ਜਾ ਕੇ ਦੁਸ਼ਮਣ ਦੇ ਜਿਹੜੇ ਹਮਲਾ ਕੀਤਾ ਜਾਂਦਾ। ਕਿੰਨਾ ਕੁ ਲੜਾਈਆਂ ਪਹਿਲਾਂ ਤੇ ਹੁਣ ਲੜਾਈਆਂ 'ਚ ਤੇ ਹੁਣ ਲੜਾਈ 'ਚ ਕਿੰਨਾ ਕੁ ਫਰਕ ਆ?
ਹੁਣ ਸਾਹਿਬ ਲੜਾਈ ਜਿਹੜੀ ਹੈ ਹੁਣ ਟੈਕਨੀਕ ਦੀ ਹੋ ਗਈ ਜ਼ਿਆਦੀ ਜ਼ਿਆਦਾ ਐਡਵਾਂਸ। ਜਿੰਨਾ ਵੀ ਸਾਡੇ ਕੋਲ ਹਥਿਆਰ ਵੈਪਨ ਸਾਡੇ ਕੋਲ ਬਹੁਤ ਵਧੀਆ ਆਲੇ ਦਰਜੇ ਦੇ ਸਾਡੇ ਕੋਲ ਵੈਪਨ ਆ, ਜਿਹੜੇ ਦੋ ਸੌ ਦੋ ਸੌ ਕਿਲੋਮੀਟਰ ਦੀ ਰੇਂਜ ਦੇ ਸਾਡੇ ਕੋਲ ਵੈਪਨ ਆ, ਤੇ ਇਸ ਵਿੱਚ ਸਾਡੇ ਦੇਸ਼ ਦੀ ਜਿੱਤ ਹੋਵੇਗੀ। ਅਗਰ ਲੜਾਈ ਲੱਗਦੀ ਆ ਤੇ ਸਾਡਾ ਦੇਸ਼ ਜਿੱਤੇਗਾ ਇਹਦੇ ਵਿੱਚ।
ਤੇ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਏਅਰ ਸਟ੍ਰਾਈਕ ਕੀਤੀ ਗਈ, ਖਾਸ ਕਰਕੇ ਜਿਹੜਾ ਕਿ ਏਅਰ ਫੋਰਸ ਵੱਲੋਂ ਹਮਲਾ ਕੀਤਾ ਗਿਆ ਪਾਕਿਸਤਾਨ ਦੇ ਉੱਤੇ, ਤੁਸੀਂ ਉਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ ਲੈ ਕੇ? ਮੋਦੀ ਦੀ ਗੱਲ ਕਰੀਏ, ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਸੀ ਵੀ ਚੌਦਾਂ ਦਿਨਾਂ ਵਿੱਚ ਪਹਿਲਾਂ ਪਹਿਲਾਂ ਜਿਹੜਾ ਪਹਿਲਗਾਮ ਜਿਹੜਾ ਹਮਲਾ ਹੋਇਆ, ਉਸ ਦਾ ਬਦਲਾ ਜਿਹੜਾ ਉਹਨਾਂ ਕੋਲ ਲਿੱਤਾ ਜਾਵੇਗਾ।
ਤੇ ਸਰ ਉਹ ਬਦਲਾ ਲੈ ਲਿਆ ਸੀ। ਉਹ ਜਿਹੜੀ ਭਾਰਤੀ ਸੈਨਾ ਕਦੀ ਕਿਸੇ ਦਾ ਚੁੱਕਦਾ ਨਹੀਂ ਰੱਖਦੀ, ਇਹ ਚੁਕਾ ਦਿੰਦੀ ਉਸੇ ਵੇਲੇ ਹੀ। ਅਸੀਂ ਤੁਹਾਨੂੰ ਪਤਾ ਪਹਿਲੇ ਆਪਾਂ ਸਰਜੀਕਲ ਸਟ੍ਰਾਈਕ ਕੀਤੀ ਸੀ। ਜਿਸ ਤਰ੍ਹਾਂ ਸਾਡੇ ਜੋ ਵੀ ਸਾਡੇ ਦੇਸ਼ ਦੇ ਉੱਤੇ ਮਾੜੀ ਨਜ਼ਰ ਰੱਖੇਗਾ, ਉਹਨੂੰ ਇਸੇ ਤਰ੍ਹਾਂ ਹੀ ਕੁਚਲਿਆ ਜਾਵੇਗਾ।
ਤੇ ਖਾਸ ਕਰਕੇ ਅਸੀਂ ਦੇਖਿਆ ਵੀ ਲੋਕਾਂ ਵਿੱਚ ਬੜੀ ਚੀਜ਼ ਨੂੰ ਲੈ ਕੇ ਦਹਿਸ਼ਤ ਵੀ ਬਣੀ ਹੋਈ ਹੈ, ਮਾਹੌਲ ਬਣਿਆ ਹੋਇਆ ਵੀ ਲੜਾਈ ਹੋ ਸਕਦੀ ਹੈ ਦੋਵਾਂ ਮੁਲਕਾਂ 'ਚ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਚੀਜ਼ ਨੂੰ? ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਲੋਕ ਆਪਣੇ ਆਪ ਦਾ ਧਿਆਨ ਰੱਖਣ ਜਾਂ ਕਿਸ ਤਰ੍ਹਾਂ ਲੋਕ ਜਿਹੜਾ ਇਸ ਵੱਲੋਂ ਨਾ ਜਾਣ?
ਮੈਂ ਆਪਣੇ ਪੰਜਾਬ ਦੇ ਸਰਹੱਦੀ ਏਰੀਏ ਦੇ ਲੋਕਾਂ ਨੂੰ ਜਾਂ ਪੂਰੇ ਪੰਜਾਬ ਦੀ ਆਵਾਮ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਘਬਰਾਉਣ ਦੀ ਲੋੜ ਨਹੀਂ ਆ, ਡਰਨ ਦੀ ਲੋੜ ਨਹੀਂ ਆ। ਇਹ ਸੈਨਾ ਦੀ ਜਿਹੜੀ ਕਾਰਵਾਈ, ਸੈਨਾ ਆਪਣੀ ਕਾਰਵਾਈ ਕਰੇਗੀ। ਤੁਸੀਂ ਸਿਰਫ ਤੇ ਸਿਰਫ ਆਪਣਾ ਬਚਾਅ ਰੱਖਣਾ। ਆਪਣੇ ਬਚਾਅ ਕਿੱਦਾਂ ਕਰਨੇ ਆ? ਆਪਣੇ ਜਿਹੜੀ ਬਲੈਕ ਆਊਟ ਦੀ ਜਿਹੜੀ ਉਹਨਾਂ ਨੇ ਦੱਸੀ, ਜਿੱਦਾਂ ਜਿੱਦਾਂ ਐਡਮਿਨਿਸਟ੍ਰੇਟਰ ਆਪਾਂ ਨੂੰ ਹੁਕਮ ਦਿੰਦਾ, ਉਸੇ ਉਸੇ ਤਰ੍ਹਾਂ ਆਪਾਂ ਇਸ ਚੀਜ਼ ਨੂੰ ਆਪਾਂ ਫਾਲੋ ਕਰਨਾ ਵਾ ਤੇ ਆਪਣਾ ਜਿਹੜਾ ਆਵਾਮ ਦੀ ਆਪਾਂ ਖੁਦ ਆਪਣੇ ਆਪ ਦੀ ਜਿਹੜੀ ਸੇਫਟੀ ਰੱਖਣੀ ਆ।
ਲਾਲਾ ਸਾਹਿਬ, ਜੇ ਗੱਲ ਕਰੀਏ, ਹਮੇਸ਼ਾ ਜਦੋਂ ਕਿਤੇ ਲੜਾਈ ਦੀ ਵਾਰੀ ਆਉਂਦੀ ਆ, ਜਦੋਂ ਕਿ ਜੰਗ ਦੀ ਵਾਰੀ ਆਉਂਦੀ ਆ, ਹਮੇਸ਼ਾ ਖਾਸ ਕਰਕੇ ਜਿਹੜੇ ਨੇ ਸਿੱਖ ਰੈਜੀਮੈਂਟ ਨੂੰ ਸਭ ਤੋਂ ਅਗਾੜੀ ਕੀਤਾ ਜਾਂਦਾ ਵਾ, ਕਿਉਂਕਿ ਕਹਿੰਦੇ ਸਰਦਾਰ ਜਿਹੜੇ ਨੇ ਬੜੇ ਬਹਾਦਰ ਕੌਮ ਆ। ਕਹਿੰਦੇ ਸਿੱਖ ਰੈਜੀਮੈਂਟ ਜਿੱਥੇ ਚਲੀ ਜਾਂਦੀ ਹੈ ਨਾ, ਤੇ ਦੁਸ਼ਮਣ ਵੀ ਨਾ ਉਹ ਕਈ ਕਈ ਫੁੱਟ ਜਿਹੜੇ ਪਛਾਣ ਚਲੇ ਜਾਂਦੇ ਨੇ।
ਇਹ ਤੇ ਵੇਖੋ ਸਿੱਖਾਂ ਦਾ ਇਤਿਹਾਸ ਆ, ਸ਼ੁਰੂ ਤੋਂ ਲੈ ਕੇ ਸਿੱਖਾਂ ਨੂੰ ਅੱਜ ਤੱਕ ਕਿਤੇ ਹਾਰ ਦਾ ਮੂੰਹ ਨਹੀਂ ਵੇਖਣਾ ਪਿਆ। ਸਿੱਖ ਇੱਕ ਬਹਾਦਰ ਕੌਮ ਆ ਜਿਹੜੀ ਹਮੇਸ਼ਾ ਆਪਣੇ ਦੇਸ਼ ਦੇ ਨਾਲ ਖੜੀ ਆ। ਉਹ ਜਿੱਥੇ ਵੀ ਸਾਡੀ ਸਿਚੁਏਸ਼ਨ ਇਹੋ ਜਿਹੀ ਹੋਊਗੀ, ਸਿੱਖ ਰੈਜੀਮੈਂਟ ਗੁਰੂ ਮਹਾਰਾਜ ਦੀ ਦਇਆ ਨਾਲ ਫਤਿਹ ਕਰਕੇ ਆਵੇਗੀ।
ਮੈਨੂੰ ਦੱਸੋ ਵੀ ਤੁਹਾਡਾ ਕੀ ਤਜਰਬਾ ਵਾ, ਤੁਸੀਂ ਵੀ ਫੌਜ 'ਚ ਸੇਵਾ ਨਿਭਾਈ ਆ, ਤੁਹਾਡੇ ਜੇਕਰ ਲੋੜ ਪੈ ਗਈ ਫੌਜ ਨੂੰ, ਮੰਨ ਲਓ ਆਵਾਜ਼ ਦਿੰਦੀ ਆ ਵੀ ਸਾਬਕਾ ਸੈਨਿਕਾਂ ਦੀ ਲੋੜ ਆ, ਤੁਸੀਂ ਤੇ ਬਿਲਕੁਲ ਪਹਿਲਾਂ ਜਿਹੜੀ ਆ ਟ੍ਰੇਨ ਕੀਤੀ ਆ, ਪਹਿਲਾਂ ਤੁਸੀਂ ਸਾਰਾ ਫੌਜ ਦੇ ਜਿਹੜੇ ਅਸੂਲ ਨੇ, ਰੂਲ ਨੇ, ਸਾਰੇ ਫੋਲੋ ਕੀਤੇ ਨੇ, ਕੀ ਲੱਗਦਾ ਵੀ ਜੇਕਰ ਲੋੜ ਪੈ ਗਈ ਤੁਸੀਂ ਵੀ ਨਾਲ ਜੰਗ ਵਿੱਚ ਖੜੇ ਹੋਵੋਗੇ ਨਾਲ?
ਸਰ, ਮੈਂ ਚੌਵੀ ਘੰਟੇ ਤਿਆਰ ਆ। ਮੈਂ ਆਪਣੇ ਦੇਸ਼ ਦਾ ਨਮਕ ਖਾਧਾ, ਮੈਂ ਆਪਣੇ ਦੇਸ਼ ਦਾ ਨਮਕ ਖਾਧਾ। ਮੈਂ ਜੇ ਮੈਨੂੰ ਹੁਣ ਮੌਕਾ ਮਿਲਦਾ ਜੰਗ ਵਿੱਚ ਜਾਣ ਦਾ, ਮੈਨੂੰ ਕਾਲ ਆਉਂਦੀ ਆ, ਮੈਨੂੰ ਜਾਣਾ ਪੈਂਦਾ ਵਾ, ਤਾਂ ਮੈਂ ਬੜੀ ਖੁਸ਼ੀ ਦੇ ਨਾਲ ਜਾਊਂਗਾ ਔਰ ਮੈਂ ਇਹ ਮਾਣ ਮਹਿਸੂਸ ਕਰੂੰਗਾ ਕਿ ਮੈਨੂੰ ਜੋ ਮੈਂ ਆਪਣੇ ਦੇਸ਼ ਦੇ ਸੇਵਾ ਕਰਦਿਆਂ ਮੈਂ ਆਪਣੇ ਬੱਚੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ, ਅੱਜ ਮੈਨੂੰ ਉਹਦਾ ਚੁਕਤਾ ਕਰਨ ਦਾ ਮੌਕਾ ਮਿਲਾ ਤੇ ਮੈਂ ਬੜੀ ਖੁਸ਼ੀ ਦੇ ਨਾਲ ਜਾਊਂਗਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਸ ਤਰ੍ਹਾਂ ਸਾਬਕਾ ਫੌਜੀਆਂ ਵਿੱਚ ਜਜ਼ਬਾ ਵਾ, ਜਨੂੰਨ ਹੈ ਆਪਣੇ ਦੇਸ਼ ਦੇ ਪ੍ਰਤੀ ਮਰ ਮਿਟਣ ਦਾ। ਅਤੇ ਥਾਂਦਾ ਸਾਹਿਬ ਨੇ ਕਿਹਾ ਵੀ ਅਸੀਂ ਆਪਣੇ ਫੌਜ ਦੇ ਲਈ, ਆਪਣੇ ਦੇਸ਼ ਲਈ ਹਰ ਵਕਤ ਹਾਜ਼ਰ ਹਾਂ। ਜਦੋਂ ਕਿਤੇ ਸਾਡੇ ਦੇ ਵਾਸਤੇ ਫੌਜ ਦਾ ਹੁਕਮ ਚਾਹੀਦਾ, ਬਸ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹੁਕਮ ਚਾਹੀਦਾ ਵੀ ਸਾਬਕਾ ਫੌਜੀ ਇੱਕ ਵਾਰੀ ਫਿਰ ਤੋਂ ਜਿਹੜੇ ਇਕੱਠੇ ਹੋ ਜਾਣ ਤੇ ਬਾਰਡਰਾਂ ਉੱਤੇ ਜਾ ਕੇ ਲੜਾਈਆਂ ਲੜਨ। ਉਹਨਾਂ ਕਿਹਾ ਆਪਣਾ ਅਸੀਂ ਵੀ ਆਪਣੇ ਹਥਿਆਰ ਜਿਹੜੇ ਬਿਲਕੁਲ ਸਾਡੇ ਤਿਆਰ ਨੇ। ਅਤੇ ਖਾ ਕੇ ਇੱਕ ਗੱਲ ਥਾਂਦਾ ਸਾਹਿਬ ਸਾਹਮਣੇ ਤੁਸੀਂ ਹੁਣੇ ਗੱਲ ਕੀਤੀ ਆ ਹਥਿਆਰ ਤੇ ਤੁਸੀਂ ਕਿਹਾ ਵੀ ਨਾਲ ਨਾਲ ਸਾਫ਼ ਕਰ ਰਹੇ ਆ, ਇੱਕ ਤੁਸੀਂ ਫੁਲਤਰੂ ਕਿਹਾ ਵਾ, ਇਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਹ ਫੁਲਤਰੂ ਸ਼ਬਦ ਹੁੰਦਾ ਕੀ ਆ, ਕਿੱਥੇ ਵਰਤਿਆ ਜਾਂਦਾ ਹੈ?
ਇਹ ਫੁਲਤਰੂ ਸ਼ਬਦ ਇੱਕ ਸਾਡੇ ਰਾਈਫਲ ਕਰਨ ਵਾਲਾ ਇੱਕ ਨਾ ਔਜ਼ਾਰ ਹੁੰਦਾ, ਉਹਨੂੰ ਰੱਸੀ ਬੱਧੀ ਹੁੰਦੀ, ਅੱਗੇ ਐਡਾ ਇੱਕ ਲੋਹੇ ਦਾ ਟੁਕੜਾ ਲੱਗਾ ਹੁੰਦਾ, ਉਹਦੇ ਨਾਲ ਕੀ ਅਸੀਂ ਰਾਈਫਲ ਸਾਫ਼ ਕਰਦੇ ਆ, ਪਿੱਛੇ ਚਿੰਦੀ ਬੰਨ ਕੇ ਉਹਨੂੰ ਖਿੱਚਿਆ ਜਾਂਦਾ, ਉਹ ਫੁਲਤਰੂ ਮਾਰਨਾ ਕਹਿ ਦਿੰਦੇ ਆ। ਇਹ ਜਿਹੜਾ ਸਾਡੀ ਇੱਕ ਆਰਮੀ ਦਾ ਇੱਕ ਟੈਕਨੀਕਲ ਵਰਡ ਆ ਕਹਿ ਲਓ ਵੀ, ਇਹੀ ਉਹਦੇ ਨਾਲ ਕਿ ਫੁਲਤਰੂ ਮਾਰ ਦਿੰਦੇ ਆ। ਫੁਲਤਰੂ ਇਹੀ ਦੁਸ਼ਮਣ ਦੇਸ਼ ਨੂੰ ਵੀ ਇੱਦਾਂ ਹੀ ਫੁਲਤਰੂ ਮਾਰਾਂਗੇ ਜੇ ਸਾਨੂੰ ਮੌਕਾ ਮਿਲਦਾ ਤੇ।
ਮਤਲਬ ਕਹਿ ਸਕ ਮਤਲਬ ਕਹਿ ਸਕਦੇ ਵੀ ਹੁਣ ਤੁਸੀਂ ਪਾਕਿਸਤਾਨ ਵੱਲ ਤੋਂ ਤਿਆਰੀ ਕਰ ਲਈ ਆ, ਹੁਣ ਫੁਲਤਰੂ ਮਾਰ ਕੇ ਪਾਕਿਸਤਾਨ ਵਾਲੇ ਭੇਜਣਾ ਤੁਹਾਨੂੰ।
ਹਾਂਜੀ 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 ਅਸੀਂ ਆਪਣੇ ਜਿਹੜੇ ਸਾਡੇ ਕੋਲ ਲਾਇਸੈਂਸੀ ਹਥਿਆਰ ਆ, ਅਸੀਂ ਸਾਰੇ ਤੇਲ ਲਾ ਕੇ ਫੁਲਤਰੂ ਮਾਰ ਕੇ ਰੱਖ ਲਏ ਆ। ਤੇ ਬਾਕੀ ਲੋਕਾਂ ਨੂੰ ਵੀ, ਬਾਕੀ ਫੌਜੀ ਸੈਨਿਕਾਂ ਜਿਹੜੇ ਸਾਬਕਾ ਫੌਜੀ ਆ, ਉਹਨਾਂ ਨੂੰ ਮੈਂ ਕਹਿੰਦਾ ਆਪਣੇ ਵੈਪਨ ਨੂੰ ਤਿਆਰ ਕਰ ਲਓ ਔਰ ਫੁਲਤਰੂ ਮਾਰ ਕੇ ਤੇਲ ਲਾ ਕੇ ਰੱਖੋ, ਪਤਾ ਨਹੀਂ ਕਦੋਂ ਲੋੜ ਪੈ ਜਾਣੀ ਆ।
ਬਿਲਕੁਲ ਜੀ, ਤੁਸੀਂ ਫੌਜੀ ਸਾਹਿਬ, ਤੁਸੀਂ ਵੀ ਸੇਧ ਦੀ ਦੇ ਸੇਵਾ ਨਿਭਾ ਕੇ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਮਾਹੌਲ ਕਿਸ ਤਰ੍ਹਾਂ ਬਣਿਆ ਵਾ ਤਣਾਅਪੂਰਨ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ?
ਜੀ। ਵੇਖੋ ਜੀ, ਮਾਹੌਲ ਜਿੱਦਾਂ ਦਾ ਮਰਜ਼ੀ ਹੋਵੇ, ਜੋ ਸਾਡੇ ਪਹਿਲਗਾਮ ਹਮਲਾ ਹੋਇਆ ਵਾ, ਅਸੀਂ ਉਹਦਾ ਬਦਲਾ ਲੈਣ ਵਾਸਤੇ ਬਿਲਕੁਲ ਤਿਆਰ ਹਾਂ। ਔਰ ਜਿੰਨੇ ਵੀ ਸਾਬਕਾ ਸੈਨਿਕ, ਜਿੰਨੇ ਵੀ ਭਾਰਤ ਦੇ ਸਾਬਕਾ ਸੈਨਿਕ ਆ, ਮੈਂ ਉਹਨਾਂ ਨੂੰ ਇਹੋ ਅਪੀਲ ਕਰੂੰਗਾ ਕਿ ਮਤਲਬ ਤਿਆਰ ਬਰ ਤਿਆਰ ਰਹੋ, ਆਪਾਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ। ਔਰ ਜਿੱਦਾਂ ਪਹਿਲੋਂ ਵੀ ਸਾਨੂੰ ਗੋਲੀ ਖਾਣ ਦਾ ਜਜ਼ਬਾ ਸੀ, ਅਸੀਂ ਅੱਗੇ ਹੋ ਕੇ ਲੜਦੇ ਹਾਂ, ਔਰ ਅੱਜ ਵੀ ਸਾਨੂੰ ਉਹੀ ਜਜ਼ਬਾ, ਅਸੀਂ ਅੱਗੇ ਜਾ ਕੇ ਲੜਾਂਗੇ।
ਪਰ ਕੀ ਲੱਗਦਾ ਨਹੀਂ, ਰਿਟਾਇਰਮੈਂਟ ਹੋ ਚੁੱਕੇ ਹੋ, ਹੁਣ ਤੱਕ ਰਿਟਾਇਰਮੈਂਟ ਤੁਸੀਂ ਲੈ ਲਈ ਆ, ਕੀ ਲੱਗਦਾ ਅੱਜ ਵੀ ਉਹ ਖੂਨ ਵਿੱਚ ਗਰਮੀ ਆ, ਉਹ ਜੋਸ਼ ਅੱਜ ਵੀ ਹੈਗਾ ਤੁਹਾਡੇ ਵਿੱਚ?
ਨਹੀਂ ਸਰ, ਅਸੀਂ ਫੌਜ ਦਾ ਰਾਸ਼ਨ ਖਾਧਾ ਵਾ ਔਰ ਟ੍ਰੇਨਿੰਗ ਲਈ ਆ, ਟ੍ਰੇਨਿੰਗ ਇਹੋ ਜਿਹੀ ਜ਼ਬਰਦਸਤ ਲਈ ਆ ਕਿ ਸਾਨੂੰ ਅੱਜ ਵੀ ਬਾਰਡਰ ਤੇ ਭੇਜ ਦਿੱਤਾ ਜਾਵੇ ਔਰ ਅਸੀਂ ਆਪਣੇ ਜਿੰਨੇ ਵੀ ਸੈਨਿਕ ਆ ਉਹਨਾਂ ਨਾਲ ਜਾ ਕੇ ਲੜਾਈ ਡਟ ਕੇ ਕਰਾਂਗੇ, ਠੀਕ ਹੈ ਜੀ। ਔਰ ਕਿਸੇ ਵੀ ਗੱਲ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ ਔਰ ਸਾਡਾ ਡਰ ਜਿਹੜਾ ਉਹ ਮਨ ਦੇ ਵਿੱਚ ਬਿਲਕੁਲ ਨਹੀਂ ਹੈਗਾ, ਆਪਣੇ ਦੇਸ਼ ਵਾਸਤੇ ਹੀ ਸਮਰਪਿਤ ਹਾਂ।
ਬਿਲਕੁਲ, ਤੁਸੀਂ ਦੇਖਿਆ ਵੀ ਨੌ ਜਿਹੜੇ ਸਾਡੇ ਸਾਬਕਾ ਫੌਜੀ ਨੇ, ਉਹਨਾਂ ਦਾ ਕਹਿਣਾ ਵੀ ਅੱਜ ਵੀ ਸਾਡੇ ਵਿੱਚ ਪੂਰਾ ਜਨੂੰਨ ਆ, ਅੱਜ ਵੀ ਸਾਡੇ ਵਿੱਚ ਦੇਸ਼ ਵਾਸਤੇ ਮਰ ਮਿਟਣ ਦਾ ਜਨੂੰਨ ਆ, ਬਸ ਸਰਕਾਰਾਂ ਦੇ ਹੁਕਮ ਚਾਹੀਦੇ ਨੇ। ਤੁਸੀਂ ਦੇਖਿਆ ਅੱਜ ਵੀ ਸਾਡੇ ਸਾਬਕਾ ਫੌਜੀ ਨੇ, ਇਹਨਾਂ ਵਿੱਚ ਹਮੇਸ਼ਾ ਜਜ਼ਬਾ ਰਹਿੰਦਾ ਵਾ, ਕਿਉਂਕਿ ਕਹਿੰਦੇ ਭਾਵੇਂ ਰਿਟਾਇਰਮੈਂਟ ਹੋ ਜਾਣ, ਪਰ ਉਹਨਾਂ ਕਹਿਣਾ ਵੀ ਅਸੀਂ ਨਮਕ ਖਾਧਾ ਵਾ ਆਪਣੇ ਦੇਸ਼ ਦਾ, ਆਪਣੇ ਫੌਜ ਦਾ, ਇਸ ਕਰਕੇ ਨਮਕ ਅਦਾ ਕਰਨ ਦੀ ਵਾਰੀ ਆ ਗਈ ਆ। ਦੇਸ਼ ਦੇ ਖਾਸ ਕਰਕੇ ਪਾਕਿਸਤਾਨ ਨੂੰ ਕੀ ਅਪੀਲ ਕਰਨਾ ਚਾਹੋਗੇ, ਪਾਕਿਸਤਾਨ ਨੂੰ ਕੀ ਸੁਝਾਅ ਦੇਣਾ ਚਾਹੋਗੇ? ਕਿਉਂਕਿ ਪਹਿਲੇ ਸਾਡੇ ਫੌਜੀ ਭਰਾ ਉੱਥੇ ਬੈਠੇ ਨੇ, ਜੇ ਸਾਬਕਾ ਫੌਜੀ ਵੀ ਨਾਲ ਰਲ ਗਏ ਤੇ ਲੱਗਦਾ ਵੀ ਇੱਕ ਤੋਂ ਇੱਕ ਗਿਆਰਾਂ ਹੋ ਜਾਣੇ ਆ।
ਮੈਂ ਤੇ ਵੇਖੋ ਆਪਣੇ ਗਵਾਂਢੀ ਮੁਲਕ ਨੂੰ ਇਹੋ ਚਾਹੁੰਦਾ ਵੀ ਇਹ ਜੰਗਾਂ ਜਿਹੜੀਆਂ ਕਿਸੇ ਮਸਲੇ ਦਾ ਹੱਲ ਨਹੀਂ ਹੈ। ਮੈਂ ਜੇ ਪਾਕਿਸਤਾਨ ਸਾਡੇ ਤੇ ਅਟੈਕ ਕਰੇਗਾ ਤਾਂ ਉਹਦਾ ਉਹਦਾ ਚਾਰ ਗੁਣਾ ਜ਼ਿਆਦਾ ਹੀ ਜਵਾਬ ਦੇਵਾਂਗੇ। ਅਸੀਂ ਤੇ ਇਹੋ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਵੇਖੋ, ਇਹਦਾ ਕੋਈ ਮਸਲਾ ਹੱਲ ਇੱਦਾਂ ਨਹੀਂ ਆ, ਜੰਗਾਂ ਦੇ ਨਾਲ ਕੋਈ ਕਿਸੇ ਚੀਜ਼ ਦਾ ਮਸਲਾ ਨਹੀਂ ਹੱਲ ਹੁੰਦਾ। ਤੇ ਅਸੀਂ ਤੇ ਵੇਖੋ ਸ਼ਾਂਤੀ ਚਾਹੁੰਦੇ ਆ, ਪਰ ਨਹੀਂ ਜੇ ਮੰਨੇਗਾ ਤੇ ਫਿਰ ਅਸੀਂ ਸਿੱਧੇ ਉਹਨਾਂ ਨਾਲ।
ਪਤਾਲੇ ਸਾਹਿਬ, ਗੱਲ ਕਰੀਏ ਹਮੇਸ਼ਾ ਚੌਥੀ ਵਾਰ ਲੜਾਈ ਹੋ ਚੁੱਕੀ ਆ, ਪਹਿਲੋਂ ਪੈਂਹਠ 'ਚ ਲੜਾਈ ਹੋਈ ਆ, ਫਿਰ ਇਕਹੱਤਰ 'ਚ ਲੜਾਈ ਹੋਈ ਆ, ਉਸ ਤੋਂ ਬਾਅਦ ਸਰਜੀਕਲ ਲੜਾਈ ਹੋਈ ਆ ਖਾਸ ਕਰਕੇ ਜਿਹੜੀ ਆ, ਤੇ ਬਾਰ-ਬਾਰ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈਂਦੀ ਆ, ਪਰ ਫਿਰ ਵੀ ਹਟਦਾ ਨਹੀਂ ਆ। ਕਿਸ ਤਰ੍ਹਾਂ ਦੀ ਇਹਦੇ ਵਿੱਚ ਨੂੰ ਲੈ ਕੇ ਕਿਉਂ ਨਹੀਂ ਆਪਣੀਆਂ ਜਿਹੜੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆਉਂਦਾ ਹੈ?
ਦੇਖੋ ਜੀ, ਵੇਖੋ ਆਪਣੇ ਬੰਦੇ ਦੀ ਮੈਂਟੈਲਿਟੀ ਹੁੰਦੀ ਆ, ਉਹਨੇ ਆਪਣੇ ਹਿਸਾਬ ਦੇ ਨਾਲ ਕੰਮ ਕਰਨਾ। ਸੋ ਉਹਨਾਂ ਦੇ ਜਿਹੜੇ ਸਲਾਹਕਾਰ ਆ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਆ। ਵੇਖੋ, ਜੰਗ ਜੰਗ ਕਹਿਣਾ ਬੜਾ ਸੌਖਾ ਹੈ, ਪਰ ਜਦੋਂ ਜੰਗਾਂ ਲੱਗਦੀਆਂ ਵਾ, ਜਦੋਂ ਲੋਕਾਂ ਦਾ ਨੁਕਸਾਨ ਹੁੰਦਾ ਵਾ, ਜਾਨਾਂ ਜਾਂਦੀਆਂ ਵਾ, ਬੰਦਾ ਆਰਥਿਕ ਤੌਰ ਤੇ ਪਿੱਛੇ ਚੱਲ ਜਾਂਦਾ, ਦੇਸ਼ ਪਿੱਛੇ ਚਲਿਆ ਜਾਂਦਾ, ਫਿਰ ਪਤਾ ਲੱਗਦਾ ਵੀ ਕੀ ਹੋਇਆ। ਹੁਣ ਆਪਣੇ ਯੂਕਰੇਨ 'ਚ ਜਿਹੜੀ ਲੜਾਈ ਹੋਈ ਆ, ਉੱਥੇ ਵੇਖੋ ਕੀ ਹਾਲ ਆ, ਸਾਰਾ ਮਕਾਨ ਢਹਿ ਢੇਰੀ ਹੋ ਗਏ ਲੋਕਾਂ ਦੇ। ਅਸੀਂ ਮੈਂ ਤਾਂ ਆਪਣੇ ਦੇਸ਼ ਗਵਾਂਢੀ ਮੁਲਕ ਨੂੰ ਪਾਕਿਸਤਾਨ ਨੂੰ ਇਹੀ ਇੱਕ ਬੇਨਤੀ ਕਰਨਾ ਚਾਹੂੰਗਾ ਵੀ ਇਸ ਵੱਲ ਪਾਸੇ ਨਾ ਆਓ, ਜੇ ਤੁਸੀਂ ਇਸ ਪਾਸੇ ਵੱਲ ਆਓਗੇ ਤਾਂ ਇਸ ਦਾ ਜਿਹੜਾ ਹਸ਼ਰ ਆ ਬਹੁਤ ਬੁਰਾ ਹੋਊਗਾ।
ਬਿਲਕੁਲ ਜੀ। ਤੇ ਜਾਂਦੇ ਜਾਂਦੇ ਥਾਂਦਾ ਜੀ, ਇੱਕ ਵਾਰੀ ਸਾਡੇ ਜਿਹੜੇ ਦੇਸ਼ ਦੇ ਖਾਸ ਕਰਕੇ ਜਿਹੜੇ ਫੌਜੀ ਨੇ, ਜਿਨ੍ਹਾਂ ਨੇ ਏਅਰ ਫੋਰਸ 'ਤੇ ਹਮਲਾ ਕੀਤਾ, ਜਾ ਕੇ ਉੱਥੇ ਸਟ੍ਰਾਈਕ ਕੀਤੀ ਆ, ਉਹਨਾਂ ਜਵਾਨਾਂ ਵਾਸਤੇ ਕਿ ਤੁਸੀਂ ਫੌਜੀ ਜਵਾਨ ਜੇ ਤੁਸੀਂ ਸਾਬਕਾ, ਮੈਨੂੰ ਲੱਗਦਾ ਅੱਜ ਵੀ ਤੁਸੀਂ ਸਲੂਟ ਮਾਰਨਾ ਜਿਹੜੇ ਨਹੀਂ ਭੁੱਲੇ ਹੋਗੇ। ਇੱਕ ਵਾਰੀ ਆਪਣੇ ਵਿਸ਼ਰਾਮ ਕਰਕੇ ਜਿਸ ਤਰ੍ਹਾਂ ਸਲੂਟ ਮਾਰਦੇ ਹੁੰਦੇ ਫੌਜੀ, ਇੱਕ ਸਲੂਟ ਜ਼ਰੂਰ ਮਾਰ ਦਿਓ। ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ, ਤੁਸੀਂ ਦੇਖ ਸਕਦੇ ਹੋ ਉਹਨਾਂ ਜਿਹੜੇ ਜਿਨ੍ਹਾਂ ਨੇ ਏਅਰ ਫੋਰਸ ਵਿੱਚ ਹਮਲਾ ਕੀਤਾ ਜਾ ਕੇ ਪਾਕਿਸਤਾਨ ਵਿੱਚ, ਉਹਨਾਂ ਨੂੰ ਸਲੂਟ ਕੀਤਾ ਜਾ ਰਿਹਾ ਵਾ, ਜਿਹੜੇ ਕਿ ਸਾਡੇ ਸਾਬਕਾ ਫੌਜੀ ਨੇ। ਤੁਸੀਂ ਦੇਖ ਸਕਦੇ ਹੋ ਰਿਟਾਇਰਮੈਂਟ ਹੋ ਚੁੱਕੇ ਨੇ, ਪਰ ਹਰ ਵੀ ਜਜ਼ਬਾ ਵਾ, ਹਜੇ ਵੀ ਜਨੂੰਨ ਹੈ ਆਪਣੇ ਦੇਸ਼ ਵਾਸਤੇ ਮਰ ਮਿਟਣ ਦਾ।
ਅਤੇ ਉਹਨਾਂ ਕਿਹਾ ਵੀ ਇੱਕ ਤੋਂ ਇੱਕ ਗਿਆਰਾਂ ਹੋ ਜਾਵਾਂਗੇ ਜੇਕਰ ਸਾਡੇ ਨਾਲ ਸਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਸਾਨੂੰ ਜਿਹੜੀ ਦੇਸ਼ ਦੀ ਫੌਜ ਇੱਕ ਵਾਰੀ ਫਿਰ ਤੋਂ ਸਾਨੂੰ ਲੈਂਦੀ ਆ, ਅਤੇ ਅਸੀਂ ਆਪਣੇ ਦੇਸ਼ ਦਾ ਨਮਕ ਖਾਧਾ, ਹੁਣ ਨਮਕ ਅਦਾ ਕਰਨ ਜਿਹੜੀ ਆ ਉਹ ਵਾਰੀ ਆ ਗਈ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।